ਸਤਿ ਸ਼੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ, ਉਮੀਦ ਕਰਦੇ ਹਾਂ ਸਾਰੇ ਕਿਸਾਨ ਵੀਰ ਤੰਦਰੁਸਤ ਹੋਣਗੇ ਤੇ ਠੀਕ ਹੋਣਗੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦੱਬ ਲਿਓ, ਤਾਂ ਕਿ ਨਵੇਂ ਤੋਂ ਨਵੇਂ ਟਰੈਕਟਰਾਂ ਦੀਆਂ ਤੇ ਹੋਰ ਸੰਦਾਂ ਦੀਆਂ ਵੀਡੀਓ ਤੁਹਾਨੂੰ ਹਰ ਰੋਜ਼ ਦੇਖਣ ਨੂੰ ਮਿਲਦੀਆਂ ਰਹਿਣ। ਤੇ ਆਪਣਾ ਜਿਹੜਾ ਹੈਲਪਲਾਈਨ ਨੰਬਰ ਹੈ, ਸਕਰੀਨ ਦੇ ਉੱਤੇ ਸ਼ੋਅ ਹੋ ਰਿਹਾ, ਜੇ ਕਿਸੇ ਕਿਸਾਨ ਭਰਾ ਨੇ ਐਡ ਲਗਵਾਉਣੀ ਹੋਵੇ। ਕਿਸਾਨ ਭਰਾਵੋ, ਅੱਜ ਤੁਹਾਡੇ ਲਈ ਆਪਾਂ ਬਿਲਕੁਲ ਐਂਟੀਕ ਪੀਸ ਲੈ ਕੇ ਆਏ ਹਾਂ। Escort ਟਰੈਕਟਰ ਹੈਗਾ, 1996 ਮਾਡਲ ਟਰੈਕਟਰ ਹੈਗਾ। ਬਿਲਕੁਲ ਵੀਰਾਂ ਨੇ ਸਾਂਭ ਸੰਭਾਈ ਦੇ ਨਾਲ ਟਰੈਕਟਰ ਰੱਖਿਆ ਹੋਇਆ ਹੈ। ਤੁਸੀਂ ਚੈੱਕ ਕਰ ਸਕਦੇ ਹੋ, ਮੂਹਰਲੇ ਟਾਇਰਾਂ ਦੀ ਕੰਡੀਸ਼ਨ 70-80 ਪੈਸੇ ਪਈ ਹੈ। ਇੰਜਣ ਗੇਅਰ ਕਨੀਓ ਟਰੈਕਟਰ ਬਿਲਕੁਲ ਓਕੇ ਹੈ, ਸੁੱਕਾ ਪਿਆ ਟਰੈਕਟਰ, ਕਿਤੋਂ ਲੀਕ ਸ਼ੀਕ ਨਹੀਂ ਹੈਗਾ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਤੁਸੀਂ ਚੈੱਕ ਕਰ ਸਕਦੇ ਹੋ, ਕਿਤੋਂ ਵੀ ਤੇਲ ਦਾ ਜਿਹੜਾ ਤੁਪਕਾ ਨਹੀਂ ਕੱਢਿਆ ਹੋਇਆ ਟਰੈਕਟਰ ਦਾ। ਤੇ ਰੰਗ ਪੇਂਟ ਦੀ ਟਰੈਕਟਰ ਦੇ ਦੀ ਗੱਲ ਕਰੀਏ, ਸਾਰੀ ਰੰਗ ਪੇਂਟ ਓਰੀਜਨਲ ਹੈ ਤੇ ਮੀਟਰ ਵਗੈਰਾ ਲਵੋਂ ਵੀ ਕੰਡੀਸ਼ਨ ਠੀਕ ਪਈ ਹੈ। ਸ਼ੋਅ ਵਗੈਰਾ ਵੀ ਸਾਰੀ ਓਕੇ ਹੈ, ਕਿਤੋਂ ਗਲੀ ਸੜੀ ਨਹੀਂ। ਮਗਰਾਟਾਂ ਵਗੈਰਾ ਤੇ ਵੀ ਟਰੈਕਟਰ ਤੇ ਕਿਤੇ ਜਰਾਈ ਗਲਾਈ ਨਹੀਂ, ਤੁਸੀਂ ਚੈੱਕ ਕਰ ਸਕਦੇ ਹੋ। ਕਿਤੇ ਵੀ ਟਰੈਕਟਰ ਦੇ ਮਗਰਾਟਾਂ 'ਚ ਜਰਾਈ ਗਲਾਈ ਨਹੀਂ। ਲਿੰਕਾਂ ਵਗੈਰਾ ਦਾ ਟਰੈਕਟਰ ਇੰਨਾ ਪੁਰਾਣਾ ਮਾਡਲ ਆ ਜਿਵੇਂ ਬਹੁਤ ਸਹੀ ਪਿਆ। ਲਿਫਟ ਕਪੈਸਿਟੀ ਵਗੈਰਾ ਵੀ ਇਹਦੀ ਠੀਕ ਹੈ ਟਰੈਕਟਰ ਦੀ, ਬਹੁਤ ਸੋਹਣੀ ਕੰਮ ਕਰਾਇਆ ਹੋਇਆ ਵੀਰਾਂ ਨੇ ਸਾਰਾ A to Z। ਤੇ ਮਗਰਲੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਤਕਰੀਬਨ 30 ਤੋਂ 40 ਪੈਸੇ ਟਾਇਰ ਟਰੈਕਟਰ ਦੇ ਮਗਰਲੇ ਪਏ ਨੇ।
ਤੇ ਟਰੈਕਟਰ ਦੇ ਡੈਕ ਵਗੈਰਾ ਲੱਗਿਆ ਹੋਇਆ ਹੈ, ਬੰਪਰ, ਛਤਰੀ, ਟੂਟਾ, ਡਰਾਵਲ ਸਮੇਤ ਹੈ ਟਰੈਕਟਰ ਦੇ।
ਬਿਲਕੁਲ ਕੋਕਾ ਪੀਸ ਟਰੈਕਟਰ ਹੈਗਾ। ਜੇ ਕਿਸੇ ਬਾਈ ਨੇ ਤਿਆਰ ਕਰਾਉਣਾ ਹੈ ਜਾਂ ਕਿਸੇ ਛੋਟੇ ਕੰਮ ਵੱਡੇ ਕੰਮਾਂ ਦੇ ਵਿੱਚ ਵੀਰਾਂ ਨੇ ਰੱਖਣਾ, ਤੇ ਵੀਰ ਇਹਦੇ ਮਗਰ 8 ਫੁੱਟਾ ਜਾਂ 7 ਫੁੱਟਾ ਰੋਟਾਵੇਟਰ ਵੀ ਪਾਉਂਦੇ ਨੇ।
ਇੰਜਨ ਗੇਅਰ ਦਾ ਟਰੈਕਟਰ ਬਿਲਕੁਲ ਓਕੇ, ਕੋਈ ਵੀ ਕਮੀ ਪੇਸ਼ੀ ਨਹੀਂ ਹੈਗੀ ਟਰੈਕਟਰ ਦੇ ਵਿੱਚ। ਵੀਰਾਂ ਨੇ ਬੈਟਰੀ ਵਗੈਰਾ ਨਵੀਂ ਰਖਾਈ ਹੋਈ ਹੈ।
ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ।
ਤੇ ਮਾਰਕੇ ਵਗੈਰਾ ਤੁਸੀਂ ਟਰੈਕਟਰ ਤੇ ਚੈੱਕ ਕਰ ਸਕਦੇ ਹੋ। ਬਿਲਕੁਲ ਰੰਗ ਪੇਂਟ ਦਾ ਹਜੇ ਤੱਕ ਤਕਰੀਬਨ 70 ਪੈਸੇ ਟਰੈਕਟਰ ਪਿਆ, 70 ਦਾ 70 ਪੈਸੇ ਹੀ ਟਰੈਕਟਰ ਓਰੀਜਨਲ ਹੈ, ਕਿਤੋਂ ਕੋਈ ਕਮੀ ਪੇਸ਼ੀ ਵੀ ਨਹੀਂ। ਪੰਪ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਨੰਬਰ ਦੇ ਵਿੱਚ ਪਈ ਹੈ ਟਰੈਕਟਰ।
ਬਹੁਤ ਹੀ ਸੰਭਾਈ ਦੇ ਨਾਲ ਟਰੈਕਟਰ ਵੀਰਾਂ ਨੇ ਰੱਖਿਆ ਹੋਇਆ। ਹਿੱਸੇ ਵਗੈਰਾ ਦਾ ਕੰਮ ਹੈ ਜਿਹੜਾ ਸਾਰਾ ਵੀਰਾਂ ਨੇ A to Z ਕਰਾਇਆ ਹੈ। ਰੇਡੀਏਟਰ ਵਗੈਰਾ ਨਵਾਂ ਲੱਗਿਆ ਹੋਇਆ ਟਰੈਕਟਰ ਨੂੰ। ਹੈੱਡ ਵਗੈਰਾ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਕਿੰਨੀ ਸੋਹਣੀ ਪਈ ਹੈ। ਕਿਤੋਂ ਵੀ ਟਰੈਕਟਰ ਨੂੰ ਜਿਹੜੀ ਜਰਾਈ ਗਲਾਈ ਨਹੀਂ ਹੈਗੀ ਕਿਤੋਂ ਵੀ।
ਤੇ ਬਹੁਤ ਹੀ ਘੱਟ ਖਰਚੇ ਵਾਲਾ ਟਰੈਕਟਰ ਹੈ ਇਹ।
ਛੋਟੇ ਕਿਸਾਨ ਭਰਾ ਲਈ ਬਹੁਤ ਬੈਸਟ ਟਰੈਕਟਰ ਹੈਗਾ।
ਜੇਕਰ ਆਪਾਂ ਟਰੈਕਟਰ ਦੀ ਲੋਕੇਸ਼ਨ ਦੀ ਗੱਲ ਕਰੀਏ, ਟਰੈਕਟਰ ਸੰਗਰੂਰ ਜ਼ਿਲ੍ਹੇ ਦੇ ਵਿੱਚ ਲਹਿਰੇ ਗਾਗੇ ਦੇ ਕੋਲ ਪਿੰਡ ਪੈਂਦੇ ਕਾਲ ਮਜਾਰਾ ਦੇ ਵਿੱਚ ਖੜ੍ਹਾ ਹੈਗਾ।
ਫਰੰਟ
ਮਗਰਾਟ ਵਗੈਰਾ ਵੀਰਾਂ ਨੇ ਲਾਏ ਹੋਏ ਨੇ, ਤੁਸੀਂ ਚੈੱਕ ਕਰ ਸਕਦੇ ਹੋ। ਡੈਕ, ਫਰੰਟ ਮਗਰਾਟ, ਬੰਪਰ ਸ਼ੰਪਰ ਵੀਰਾਂ ਨੇ ਬਹੁਤ ਹੀ ਸ਼ੌਂਕ ਨਾਲ ਰੱਖਿਆ ਹੋਇਆ ਟਰੈਕਟਰ ਹੈਗਾ।
ਤੇ
ਦੋ ਸਿਲੰਡਰ ਦੇ ਵਿੱਚ ਬਹੁਤ ਹੀ ਜ਼ਿਆਦਾ ਕਾਮਯਾਬ ਟਰੈਕਟਰ ਹੈਗਾ ਇਹ, ਬਹੁਤ ਹੀ ਘੱਟ ਤੇਲ ਖਰਚਾ ਟਰੈਕਟਰ ਦਾ।
ਤੇ ਮੇਨਟੇਨੈਂਸ ਕਨੀ ਵੀ ਟਰੈਕਟਰ ਬਹੁਤ ਜ਼ਿਆਦਾ ਚੰਗਾ ਹੈਗਾ, ਕਿਤੇ ਕੋਈ ਜ਼ਿਆਦਾ ਮੇਨਟੇਨੈਂਸ ਵੀ ਨਹੀਂ ਹੈਗੀ ਟਰੈਕਟਰ ਦੀ।
ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਸ਼ੋਅ ਵਗੈਰਾ ਦੀ। ਹਜੇ ਤੱਕ ਜਿਹੜਾ ਰੰਗ ਪੇਂਟ ਦਾ ਓਰੀਜਨਲ ਟਰੈਕਟਰ 70 ਪੈਸੇ ਟਰੈਕਟਰ ਪਿਆ ਹੈਗਾ। ਸ਼ੋਅ ਵਗੈਰਾ ਤੇ ਹਜੇ ਤੱਕ ਨਹੀਂ ਵੀਰਾਂ ਨੇ ਰੰਗ ਮਰਾਇਆ ਹੋਇਆ, ਸਾਰਾ ਟਰੈਕਟਰ ਓਰੀਜਨਲ ਹੈ, ਤੁਸੀਂ ਚੈੱਕ ਕਰ ਸਕਦੇ ਹੋ। 10 ਇੰਚੀ ਸਪੀਕਰ ਨਾਲ ਡੈਕ ਵਗੈਰਾ ਲੱਗਿਆ ਹੋਇਆ ਟਰੈਕਟਰ ਦੇ ਉੱਤੇ। ਜਿੰਨਾ ਕੁ ਰੰਗ ਪੇਂਟ ਫੇਡ ਹੋਇਆ ਹੋਇਆ, ਵੀਰਾਂ ਨੇ ਦੁਬਾਰਾ ਨਹੀਂ ਕਰਾਇਆ, ਉਸ ਓਰੀਜਨਲ ਰੰਗ ਪੇਂਟ ਦੇ ਵਿੱਚ ਹੈ ਟਰੈਕਟਰ। ਤੇ ਮਾਲਕ ਭਰਾਵਾਂ ਨੇ ਡਿਮਾਂਡ ਇਹਦੀ ਲੱਖ ਰੁਪਈਆ ਡਿਮਾਂਡ ਕਰਦੇ ਨੇ ਤੇ ਬਾਕੀ ਮੌਕੇ ਤੇ ਹੋਊਗਾ। ਤੇ ਮਾਲਕ ਭਰਾਵਾਂ ਦਾ ਜਿਹੜਾ ਕੰਟੈਕਟ ਨੰਬਰ ਹੈ, ਸਕਰੀਨ ਤੇ ਸ਼ੋਅ ਹੋਈ ਜਾਂਦਾ। ਸੋ ਮਾਲਕ ਵੀਰਾਂ ਨਾਲ ਗੱਲਬਾਤ ਕਰਕੇ ਤੁਸੀਂ ਟਰੈਕਟਰ ਜਿਹੜਾ ਖਰੀਦ ਸਕਦੇ ਹੋ ਤੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ।